ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ 20 ਦਸੰਬਰ ਤੋਂ 26 ਦਸੰਬਰ ਯਾਨੀ ਕਿ ਦਸੰਬਰ ਮਹੀਨੇ ਦੇ ਇਹ ਜੋ 7 ਦਿਨ ਹਨ, ਇਹਨਾਂ 7 ਦਿਨਾਂ ਦੇ ਅੰਦਰ ਇਹ ਪੰਜ ਗੱਲਾਂ ਸੱਚ ਹੋ ਕੇ ਹੀ ਰਹਿਣਗੀਆਂ। ਜੀ ਹਾਂ ਦੋਸਤੋ, ਇਹ ਕਹੀਏ ਕਿ ਇਹਨਾਂ 7 ਦਿਨਾਂ ਵਿੱਚ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਮਿਲਣ ਜਾ ਰਹੀ ਹੈ। 20 ਦਸੰਬਰ ਤੋਂ 26 ਦਸੰਬਰ ਯਾਨੀ ਕਿ ਇਹਨਾਂ 7 ਦਿਨਾਂ ਦੀ 100% ਸਟੀਕ ਭਵਿੱਖਬਾਣੀ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਅਸੀਂ ਕਰਨ ਜਾ ਰਹੇ ਹਾਂ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ 20 ਦਸੰਬਰ ਤੋਂ 26 ਦਸੰਬਰ ਯਾਨੀ ਕਿ 7 ਦਿਨਾਂ ਦਾ ਜੋ ਸਮਾਂ ਹੈ, ਇਹ ਸਮਾਂ ਬਹੁਤ ਹੀ ਕਿਸਮਤ ਵਾਲਾ ਸਮਾਂ ਰਹੇਗਾ। ਜੀ ਹਾਂ ਦੋਸਤੋ, ਪੂਰੇ 11 ਸਾਲਾਂ ਦੇ ਬਾਅਦ ਇੰਨੇ ਸ਼ੁਭ ਯੋਗ ਤੁਹਾਡੇ ਲਈ ਇਹਨਾਂ 7 ਦਿਨਾਂ ਦੇ ਸਮੇਂ ਵਿੱਚ ਹਨ, ਜਿਸ ਵਿੱਚ ਕਿ ਮਾਤਾ ਲਕਸ਼ਮੀ ਤੁਹਾਡੇ ਉੱਤੇ ਆਪਣੀ ਕਿਰਪਾ ਵਰਸਾਉਣ ਵਾਲੀ ਹੈ। ਬੜੇ ਹੀ ਦੁਰਲਭ ਯੋਗ ਬਣ ਰਹੇ ਹਨ ਇਹਨਾਂ 7 ਦਿਨਾਂ ਦੇ ਅੰਦਰ। ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਧਨ ਲਕਸ਼ਮੀ ਪ੍ਰਾਪਤੀ ਯੋਗ, ਸੁਭਾਗਿਆਵਾਨ ਯੋਗ, ਸਵਾਦ ਸਿੱਧੀ ਯੋਗ, ਅਮਰ ਸਿੱਧੀ ਯੋਗ, ਨਾਲ ਹੀ ਨੌਕਰੀ ਯੋਗ ਦਾ ਵੀ ਸ਼ੁਭ ਸੰਜੋਗ ਹੈ, ਉਹ ਵੀ ਵੱਡੇ ਧਨ ਲਾਭ ਦੇ ਨਾਲ। ਇਸ ਲਈ ਦੋਸਤੋ, ਪੂਰਾ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਤੁਹਾਨੂੰ ਇਹ ਖੁਸ਼ਖਬਰੀਆਂ ਮਿਲਣਗੀਆਂ, ਉਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਜੋ ਵੀ ਅੱਜ ਦੇ ਵੀਡੀਓ ਨੂੰ ਪੂਰਾ ਦੇਖੇਗਾ, ਉਹ ਖੁਸ਼ੀ ਨਾਲ ਝੂਮ ਉੱਠੇਗਾ, ਖੁਸ਼ੀਆਂ ਮਨਾਏਗਾ, ਨੱਚ-ਨੱਚ ਕੇ ਮਠਿਆਈਆਂ ਵੰਡੇਗਾ, ਕਿਉਂਕਿ ਤੁਹਾਡੇ ਨਾਮ ਦੀ ਚਰਚਾ ਹੁਣ ਹਰ ਜਗ੍ਹਾ ਹੋਣ ਵਾਲੀ ਹੈ। ਤੁਹਾਡਾ ਨਾਮ ਗੂੰਜਣ ਵਾਲਾ ਹੈ, ਕਿਉਂਕਿ ਤੁਹਾਨੂੰ ਵੱਡੀਆਂ ਵੱਡੀਆਂ ਪ੍ਰਾਪਤੀਆਂ ਮਿਲਣ ਵਾਲੀਆਂ ਹਨ। ਜਿਸ ਦਾ ਤੁਹਾਨੂੰ ਇੰਤਜ਼ਾਰ ਸੀ, ਉਹ ਸਮਾਂ ਇਹਨਾਂ 7 ਦਿਨਾਂ ਵਿੱਚ ਤੁਹਾਡੇ ਲਈ ਆ ਚੁੱਕਾ ਹੈ। ਪਿਛਲੇ ਕੁਝ ਸਮੇਂ ਵਿੱਚ ਜੋ ਵੀ ਤੁਸੀਂ ਮਿਹਨਤ ਕੀਤੀ ਹੈ, ਉਸ ਦੇ ਅਨੁਸਾਰ ਹੁਣ ਤੁਹਾਨੂੰ ਫਲ ਮਿਲਣ ਵਾਲਾ ਹੈ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖੋ। ਕਿਸ ਤਰ੍ਹਾਂ ਮਾਤਾ ਲਕਸ਼ਮੀ ਤੁਹਾਡੇ ਉੱਤੇ ਇਹਨਾਂ 7 ਦਿਨਾਂ ਵਿੱਚ ਕਿਰਪਾ ਵਰਸਾਉਣ ਵਾਲੀ ਹੈ, ਕਿਹੜੀ-ਕਿਹੜੀ ਵੱਡੀ ਖੁਸ਼ਖਬਰੀ ਕਿਹੜੇ-ਕਿਹੜੇ ਖੇਤਰਾਂ ਵਿੱਚ ਤੁਹਾਨੂੰ ਮਿਲਣ ਵਾਲੀ ਹੈ। ਨਾਲ ਹੀ ਤੁਹਾਨੂੰ ਇਹਨਾਂ 7 ਦਿਨਾਂ ਵਿੱਚ ਕੁਝ ਸਾਵਧਾਨੀਆਂ ਵੀ ਵਰਤਣੀਆਂ ਹੋਣਗੀਆਂ, ਕੁਝ ਮਹੱਤਵਪੂਰਨ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਜਿਸ ਨਾਲ ਕਿ ਇਸ ਸਮੇਂ ਦਾ ਤੁਹਾਨੂੰ ਹੋਰ ਜ਼ਿਆਦਾ ਲਾਭ ਮਿਲ ਜਾਵੇ, ਤੁਹਾਨੂੰ ਫਾਇਦਾ ਮਿਲ ਜਾਵੇ। ਉਹ ਵੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖਣਾ। ਦੋਸਤੋ, ਅੱਗੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰਨ ਅਤੇ ਕਮੈਂਟ ਬਾਕਸ ਦੇ ਵਿੱਚ ਸੱਚੇ ਦਿਲ ਨਾਲ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣ।
ਜਿਸ ਨਾਲ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਤਾਂ ਦੋਸਤੋ, ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ, ਕਿਸ ਤਰ੍ਹਾਂ ਰਹੇਗਾ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ 20 ਦਸੰਬਰ ਤੋਂ 26 ਦਸੰਬਰ, ਯਾਨੀ ਕਿ ਦਸੰਬਰ ਮਹੀਨੇ ਦੇ ਇਹਨਾਂ 7 ਦਿਨਾਂ ਦਾ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜੋ ਸਮਾਂ ਹੈ, ਇਹ ਸਮਾਂ ਗ੍ਰਹਿ ਨਛੱਤਰਾਂ ਦੀ ਦ੍ਰਿਸ਼ਟੀ ਤੋਂ ਤੁਹਾਡੇ ਲਈ ਬੜਾ ਹੀ ਕਿਸਮਤ ਵਾਲਾ ਸਮਾਂ ਰਹਿਣ ਵਾਲਾ ਹੈ। ਇਸ ਸਮੇਂ ਤੁਹਾਡੇ ਗ੍ਰਹਿਾਂ ਦੇ ਵਿੱਚ ਜੋ ਵੀ ਤਬਦੀਲੀ ਹੋਵੇਗੀ, ਤੁਹਾਡੇ ਲਈ ਸ਼ੁਭ ਫਲ ਪ੍ਰਦਾਨ ਕਰਨ ਵਾਲੀ ਹੋਵੇਗੀ, ਕਿਉਂਕਿ ਸਾਰੇ ਗ੍ਰਹਿ ਇਹਨਾਂ 7 ਦਿਨਾਂ ਵਿੱਚ ਤੁਹਾਡੇ ਲਈ ਲਾਭ ਭਾਵ ਵਿੱਚ ਰਹਿਣ ਵਾਲੇ ਹਨ, ਜਿਸ ਨਾਲ ਤੁਹਾਡੀ ਕਿਸਮਤ ਚਮਕ ਜਾਵੇਗੀ। ਤੁਹਾਡੀ ਕਿਸਮਤ ਵਿੱਚ ਵੱਡਾ ਉਲਟ ਫੇਰ ਹੋਵੇਗਾ। ਹਰ ਖੇਤਰ ਵਿੱਚ ਤੁਹਾਨੂੰ ਸਫਲਤਾਵਾਂ ਮਿਲਣਗੀਆਂ, ਕਿਉਂਕਿ ਸਮਾਂ ਤੁਹਾਡੇ ਲਈ ਇਹਨਾਂ 7 ਦਿਨਾਂ ਦਾ ਬੜਾ ਹੀ ਭਾਗਸ਼ਾਲੀ ਰਹੇਗਾ। ਜੀ ਹਾਂ ਦੋਸਤੋ, ਇਹਨਾਂ 7 ਦਿਨਾਂ ਦਾ ਜੋ ਸਮਾਂ ਹੈ, ਇਸ ਸਮੇਂ ਦਾ ਤੁਸੀਂ ਸਨਮਾਨ ਕਰੋ। ਲਾਭ ਦੇ ਨਵੇਂ-ਨਵੇਂ ਮਾਰਗ ਤੁਹਾਡੇ ਲਈ ਖੁੱਲਣਗੇ ਇਹਨਾਂ 7 ਦਿਨਾਂ ਵਿੱਚ। ਨਾਲ ਹੀ ਤੁਸੀਂ ਦੇਖੋਗੇ ਕਿ ਇਹਨਾਂ 7 ਦਿਨਾਂ ਦੇ ਅੰਦਰ ਹਾਲਾਤਾਂ ਵਿੱਚ ਸਕਾਰਾਤਮਕ ਬਦਲਾਅ ਆਵੇਗਾ। ਕਈ ਨਵੇਂ ਮੌਕੇ ਵੀ ਤੁਹਾਡੇ ਲਈ ਉਪਲਬਧ ਹੋਣਗੇ। ਇਹ ਅਨੁਭਵ ਅੱਗੇ ਵਿਆਹੁਤਾ ਜੀਵਨ ਵਿੱਚ ਤੁਹਾਡੇ ਕੰਮ ਆਵੇਗਾ। ਨਾਲ ਹੀ ਨਾਲ ਉਲਟ ਹਾਲਾਤਾਂ ਦਾ ਹੱਲ ਕੱਢਣ ਵਿੱਚ ਤੁਸੀਂ ਇਸ ਸਮੇਂ ਸਮਰੱਥ ਰਹਿਣ ਵਾਲੇ ਹੋ। ਇਹ ਜੋ ਸਮਾਂ 7 ਦਿਨਾਂ ਦਾ ਹੈ, ਇਹ ਸਮਾਂ ਸੁਖਾਂਤ ਅਨੁਭਵ ਕਰਾਉਣ ਵਾਲਾ ਰਹੇਗਾ। ਆਰਥਿਕ ਸਥਿਤੀ ਹੋਰ ਜ਼ਿਆਦਾ ਬਿਹਤਰ ਹੋਵੇਗੀ। ਆਪਣਿਆਂ ਦੇ ਵਿਚਕਾਰ ਸਮਾਂ ਬਤੀਤ ਕਰਨ ਨਾਲ ਆਤਮਿਕ ਖੁਸ਼ੀ ਤੁਹਾਨੂੰ ਪ੍ਰਾਪਤ ਹੋਵੇਗੀ। ਨਾਲ ਹੀ ਨਾਲ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਇੱਥੇ ਧਾਰਮਿਕ ਆਯੋਜਨ ਵਿੱਚ ਜਾਣ ਦਾ ਮੌਕਾ ਤੁਹਾਨੂੰ ਮਿਲ ਸਕਦਾ ਹੈ। ਨਾਲ ਹੀ ਨਾਲ ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ ਕਾਰਵਾਈ ਵੀ ਸ਼ੁਰੂ ਹੋ ਜਾਵੇਗੀ। ਮਹੱਤਵਪੂਰਨ ਸੂਚਨਾ ਜਾਂ ਸ਼ੁਭ ਸੂਚਨਾ ਦੀ ਤੁਹਾਨੂੰ ਇਸ ਸਮੇਂ ਪ੍ਰਾਪਤੀ ਹੋਵੇਗੀ। ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਸਕੂਨ ਦਾ ਅਨੁਭਵ ਤੁਸੀਂ ਇਹਨਾਂ 7 ਦਿਨਾਂ ਵਿੱਚ ਕਰੋਗੇ। ਸਮਝਦਾਰੀ ਦੇ ਨਾਲ ਕੀਤਾ ਗਿਆ ਧਨ ਦਾ ਨਿਵੇਸ਼ ਤੁਹਾਡੇ ਲਈ ਭਵਿੱਖ ਵਿੱਚ ਫਾਇਦੇਮੰਦ ਰਹੇਗਾ। ਧਿਆਨ ਰੱਖੋ, ਇਹਨਾਂ 7 ਦਿਨਾਂ ਵਿੱਚ ਜੇਕਰ ਤੁਸੀਂ ਧਨ ਦਾ ਨਿਵੇਸ਼ ਕਰਦੇ ਹੋ ਤਾਂ ਭਵਿੱਖ ਵਿੱਚ ਧਨ ਦਾ ਨਿਵੇਸ਼ ਕੀਤਾ ਹੋਇਆ ਤੁਹਾਨੂੰ ਵੱਡਾ ਲਾਭ ਦੇਵੇਗਾ। ਵੱਡੇ ਆਰਥਿਕ ਲਾਭ ਤੁਹਾਨੂੰ ਪ੍ਰਾਪਤ ਹੋਣਗੇ। ਨਾਲ ਹੀ ਪਿਛਲੇ ਕੁਝ ਸਮੇਂ ਤੋਂ ਕੀਤੀ ਗਈ ਸਖਤ ਮਿਹਨਤ ਦੇ ਸਹੀ ਨਤੀਜੇ ਇਹਨਾਂ 7 ਦਿਨਾਂ ਵਿੱਚ ਤੁਹਾਨੂੰ ਹਾਸਲ ਹੋਣਗੇ। ਰੁਕਾਵਟਾਂ, ਮੁਸ਼ਕਲਾਂ ਦੇ ਬਾਵਜੂਦ ਸਾਰੇ ਮਹੱਤਵਪੂਰਨ ਕੰਮਾਂ ਨੂੰ ਨਿਪਟਾਉਣ ਵਿੱਚ ਤੁਸੀਂ ਸਮਰੱਥ ਰਹੋਗੇ। ਇਹਨਾਂ 7 ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਚੰਗਾ ਸਮਾਂ ਹੈ। ਭਰਾਵਾਂ ਦੇ ਨਾਲ, ਘਰ ਪਰਿਵਾਰ ਦੇ ਲੋਕਾਂ ਦੇ ਨਾਲ ਸਬੰਧਾਂ ਵਿੱਚ ਮਿਠਾਸ ਆਵੇਗੀ। ਕੁਝ ਪੁਰਾਣੀਆਂ ਨਕਾਰਾਤਮਕ ਗਲਤਫਹਿਮੀਆਂ ਵੀ ਦੂਰ ਹੋਣਗੀਆਂ। ਸਮਾਂ ਜੋ 7 ਦਿਨਾਂ ਦਾ ਹੈ, ਇਹ ਸਮਾਂ ਮਾਣ ਪ੍ਰਤਿਸ਼ਠਾ ਵਧਾਉਣ ਵਾਲਾ ਹੈ। ਆਲੇ ਦੁਆਲੇ ਦੇ ਲੋਕਾਂ ਦੇ ਨਾਲ ਕੁਝ ਸਮਾਂ ਬਤੀਤ ਜ਼ਰੂਰ ਕਰੋ। ਇਸ ਨਾਲ ਤੁਸੀਂ ਖੁਦ ਨੂੰ ਹਲਕਾ ਅਤੇ ਤਣਾਅ ਮੁਕਤ ਮਹਿਸੂਸ ਕਰੋਗੇ। ਰੋਜ਼ਾਨਾ ਦੇ ਕੰਮਾਂ ਦੇ ਨਾਲ ਹੋਰ ਕੰਮਾਂ ਨੂੰ ਬੜੀ ਸਹਿਜਤਾ ਦੇ ਨਾਲ ਤੁਸੀਂ ਇਹਨਾਂ 7 ਦਿਨਾਂ ਵਿੱਚ ਪੂਰਾ ਕਰ ਸਕੋਗੇ। ਇਹ ਸਮਾਂ ਤੁਹਾਨੂੰ ਬੜਾ ਹੀ ਸੁਖਾਂਤ ਤੇ ਅਨੁਭਵ ਕਰਾਉਣ ਵਾਲਾ ਰਹੇਗਾ। ਨਾਲ ਹੀ ਆਂਢ ਗੁਆਂਢ ਵਿੱਚ ਸੰਬੰਧਾਂ ਨੂੰ ਠੀਕ ਬਣਾ ਕੇ ਰੱਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਆਂਢ ਗੁਆਂਢ ਵਿੱਚ ਕਿਸੇ ਕਿਸਮ ਦਾ ਅਜਿਹਾ ਵਿਹਾਰ ਨਾ ਕਰੋ ਜਿਸ ਨਾਲ ਤੁਹਾਨੂੰ ਨੀਵਾਂ ਦੇਖਣਾ ਪਵੇ, ਤੁਹਾਡੀ ਆਲੋਚਨਾ ਹੋਵੇ, ਕਿਉਂਕਿ ਵਿਰੋਧੀ ਤੁਹਾਡੇ ਉੱਤੇ ਹਾਵੀ ਰਹਿਣਗੇ। ਤੁਸੀਂ ਇਸ ਸਮੇਂ ਸਫਲਤਾਵਾਂ ਨੂੰ ਚੁੰਮੋਗੇ, ਅੱਗੇ ਵਧੋਗੇ, ਜੋ ਕਿ ਉਹਨਾਂ ਤੋਂ ਦੇਖਿਆ ਨਹੀਂ ਜਾਵੇਗਾ। ਪਰੰਤੂ ਇੱਕ ਗੱਲ ਦਾ ਇਹ ਵੀ ਧਿਆਨ ਰੱਖੋ ਕਿ ਵਿਰੋਧੀ ਤੁਹਾਡੇ ਉੱਤੇ ਹਾਵੀ ਤਾਂ ਹੋਣਗੇ, ਪਰੰਤੂ ਤੁਹਾਡੇ ਸਾਹਮਣੇ ਟਿਕ ਨਹੀਂ ਸਕਣਗੇ, ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਣਗੇ। ਇਸ ਲਈ ਤੁਸੀਂ ਬੇਫਿਕਰ ਹੋ ਕੇ ਅੱਗੇ ਵਧੋ। ਸਫਲਤਾਵਾਂ ਤੁਹਾਡੇ ਕਦਮ ਚੁੰਮਣਗੀਆਂ, ਪਰੰਤੂ ਕਦੇ-ਕਦੇ ਤੁਹਾਡੇ ਗੁੱਸੇ ਵਾਲਾ ਸੁਭਾਅ ਤੁਹਾਡੇ ਲਈ ਪਰੇਸ਼ਾਨੀ ਦਾ ਕਾਰਨ ਬਣ ਜਾਵੇਗਾ। ਆਪਣੇ ਸੁਭਾਅ ਵਿੱਚ ਥੋੜ੍ਹੀ ਮਿਠਾਸ ਰੱਖੋ, ਜ਼ੁਬਾਨ ਚੰਗੀ ਬੋਲੋ ਜਿਸ ਨਾਲ ਕਿ ਹੋਰ ਲੋਕਾਂ ਨੂੰ ਬੁਰਾ ਨਾ ਲੱਗੇ। ਗੁੱਸੇ 'ਤੇ ਕਾਬੂ ਰੱਖੋ ਤੇ ਨਾਲ ਹੀ ਤੁਹਾਡਾ ਜੋ ਭਾਵੁਕਤਾ ਵਾਲਾ, ਉਦਾਰਤਾ ਵਾਲਾ ਜੋ ਸੁਭਾਅ ਹੈ, ਇਸ ਨੂੰ ਥੋੜ੍ਹਾ ਬਦਲੋ, ਕਿਉਂਕਿ ਲੋਕ ਇਸ ਦਾ ਹੀ ਫਾਇਦਾ ਉਠਾ ਲੈਂਦੇ ਹਨ ਤੁਹਾਡੇ ਭੋਲੇਪਨ ਦਾ, ਕਿਉਂਕਿ ਤੁਸੀਂ ਸਾਰਿਆਂ ਦੀ ਮਦਦ ਕਰਨ ਦੇ ਲਈ ਹਮੇਸ਼ਾ ਤਿਆਰ ਰਹਿੰਦੇ ਹੋ। ਇਹੀ ਸੁਭਾਅ ਤੁਹਾਡੇ ਲਈ ਤੁਹਾਡੇ ਨੁਕਸਾਨ ਦਾ ਕਾਰਨ ਬਣ ਜਾਵੇਗਾ। ਇਸ ਲਈ ਸਾਵਧਾਨ ਰਹੋ, ਉਹਨਾਂ ਲੋਕਾਂ ਨੂੰ ਪਛਾਣੋ ਜੋ ਤੁਹਾਡਾ ਭਲਾ ਨਹੀਂ ਚਾਹੁੰਦੇ, ਜੋ ਤੁਹਾਡਾ ਬੁਰਾ ਚਾਹੁੰਦੇ ਹਨ, ਉਹਨਾਂ ਤੋਂ ਸਾਵਧਾਨ ਰਹੋ। ਨਾਲ ਹੀ ਨਾਲ ਇਹਨਾਂ 7 ਦਿਨਾਂ ਵਿੱਚ ਤੁਸੀਂ ਇੱਕ ਗੱਲ ਦੀ ਹੋਰ ਵਿਸ਼ੇਸ਼ ਸਾਵਧਾਨੀ ਰੱਖੋ। ਇਸ ਸਮੇਂ ਧਨ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਵਰਤੋ ਤੁਸੀਂ, ਕਿਉਂਕਿ ਇਸ ਸਮੇਂ ਧਨ ਹਾਨੀ ਵੀ ਤੁਹਾਨੂੰ ਹੋ ਸਕਦੀ ਹੈ। ਧਨ ਲਾਭ ਦੇ ਕਈ ਯੋਗ ਹਨ, ਪਰੰਤੂ ਅਜਿਹਾ ਧੋਖਾ ਮਿਲ ਸਕਦਾ ਹੈ ਕਿ ਤੁਹਾਨੂੰ ਧਨ ਦਾ ਨੁਕਸਾਨ ਹੋ ਸਕਦਾ ਹੈ। ਪੈਸਾ ਕਿਸੇ ਨੂੰ ਦਿਓ ਤਾਂ ਸੋਚ ਸਮਝ ਕੇ ਦਿਓ, ਤੁਹਾਡੇ ਲਈ ਚੰਗਾ ਰਹੇਗਾ। ਨਾਲ ਹੀ ਵਿਦਿਆਰਥੀ ਵਰਗ ਦੇ ਜੋ ਲੋਕ ਹਨ, ਜੋ ਪੜ੍ਹਾਈ ਕਰ ਰਹੇ ਹਨ, ਉਹਨਾਂ ਨੂੰ ਆਪਣੀ ਸਿਹਤ 'ਤੇ ਵੀ ਧਿਆਨ ਦੇਣਾ ਹੈ ਅਤੇ ਆਪਣੀ ਸਿੱਖਿਆ 'ਤੇ ਵੀ ਧਿਆਨ ਦੇਣਾ ਹੈ। ਗਲਤ ਕਿਸਮ ਦੇ ਕਿਸੇ ਵੀ ਵਿਹਾਰ ਤੋਂ ਬਚਣਾ ਹੈ। ਸੋਸ਼ਲ ਮੀਡੀਆ ਵਿੱਚ ਗਲਤ ਸੰਗਤ ਵਿੱਚ ਸਮਾਂ ਬਿਲਕੁਲ ਵੀ ਵਿਅਰਥ ਨਾ ਕਰੋ, ਕਿਉਂਕਿ ਇਹ ਸਮਾਂ ਕੈਰੀਅਰ ਵਿੱਚ ਵੱਡੀ ਪ੍ਰਾਪਤੀ ਹਾਸਲ ਕਰਨ ਦਾ ਹੈ। ਸਮਾਂ ਇਹਨਾਂ 7 ਦਿਨਾਂ ਦਾ ਬੜਾ ਹੀ ਲਾਭਕਾਰੀ ਹੈ, ਸਮੇਂ ਦਾ ਲਾਭ ਉਠਾਓ। ਹੁਣ ਗੱਲ ਜੇਕਰ ਤੁਹਾਡੇ ਪ੍ਰੇਮ ਜੀਵਨ ਦੀ ਕਰੀਏ ਤਾਂ ਤੁਸੀਂ ਇਹਨਾਂ 7 ਦਿਨਾਂ ਵਿੱਚ ਦੇਖੋਗੇ ਕਿ ਇਹਨਾਂ 7 ਦਿਨਾਂ ਦੇ ਅੰਦਰ ਤੁਹਾਡੇ ਪ੍ਰੇਮ ਸੰਬੰਧਾਂ ਵਿੱਚ ਬਹੁਤ ਹੀ ਮਿਠਾਸ ਆ ਰਹੀ ਹੈ। ਜੀ ਹਾਂ ਦੋਸਤੋ, ਪ੍ਰੇਮ ਸੰਬੰਧਾਂ ਨੂੰ ਵਿਆਹ ਸੰਬੰਧਾਂ ਵਿੱਚ ਬਦਲਣ ਵਿੱਚ ਜੋ ਰੁਕਾਵਟਾਂ ਆ ਰਹੀਆਂ ਸਨ, ਉਹ ਦੂਰ ਹੋਣਗੀਆਂ ਅਤੇ ਪ੍ਰੇਮ ਸੰਬੰਧ ਵਿਆਹ ਸੰਬੰਧਾਂ ਵਿੱਚ ਜਲਦੀ ਹੀ ਬਦਲ ਜਾਣਗੇ।
ਇਹਨਾਂ 7 ਦਿਨਾਂ ਵਿੱਚ ਤੁਹਾਡੇ ਘਰ ਵਿੱਚ ਚਰਚਾ ਚੱਲਣਗੀਆਂ ਤੁਹਾਡੇ ਪ੍ਰੇਮ ਸੰਬੰਧਾਂ ਦੀਆਂ ਅਤੇ ਜਲਦੀ ਹੀ ਪ੍ਰੇਮ ਸੰਬੰਧ ਤੁਹਾਡੇ ਵਿਆਹ ਸੰਬੰਧਾਂ ਵਿੱਚ ਵੀ ਬਦਲ ਜਾਣਗੇ। ਨਾਲ ਹੀ ਨਾਲ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜੀਵਨ ਸਾਥੀ ਦੇ ਨਾਲ ਕੁਝ ਨੋਕ ਝੋਕ ਹੋ ਸਕਦੀ ਹੈ, ਪਰੰਤੂ ਜਲਦੀ ਹੀ ਉਹ ਠੀਕ ਹੋ ਜਾਵੇਗੀ। ਚਿੰਤਾ ਤੁਸੀਂ ਬਿਲਕੁਲ ਵੀ ਨਾ ਕਰੋ। ਜੇਕਰ ਪਤੀ ਪਤਨੀ ਵਿੱਚ ਕੋਈ ਅਣਬਣ ਚੱਲ ਰਹੀ ਹੈ, ਕਿਸੇ ਕਾਰਨ ਕਰਕੇ ਘਰੇਲੂ ਕਲੇਸ਼ ਚੱਲ ਰਿਹਾ ਹੈ, ਉਹ ਵੀ ਕਿਸੇ ਦੇ ਮਾਧਿਅਮ ਰਾਹੀਂ ਦੂਰ ਹੋਵੇਗਾ ਤੇ ਆਪਸ ਵਿੱਚ ਪਿਆਰ ਵਧੇਗਾ। ਦੁਬਾਰਾ ਰਿਸ਼ਤਿਆਂ ਦੇ ਵਿੱਚ ਮਿਠਾਸ ਆਵੇਗੀ। ਘਰ ਪਰਿਵਾਰ ਦੇ ਸਾਰੇ ਲੋਕ ਆਪਸ ਵਿੱਚ ਮਿਲ ਜੁਲ ਕੇ ਰਹਿਣਗੇ ਅਤੇ ਹੱਸਣ ਖੇਡਣ ਵਿੱਚ ਸਮਾਂ ਬਤੀਤ ਹੋਵੇਗਾ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਕਿਸੇ ਧਾਰਮਿਕ ਸਥਾਨ ਲਈ ਵੀ ਜਾ ਸਕਦੇ ਹੋ, ਯਾਤਰਾ ਲਈ, ਕਿਸੇ ਦਰਸ਼ਨ ਲਈ। ਇਸ ਨਾਲ ਤੁਹਾਨੂੰ ਆਤਮਿਕ ਖੁਸ਼ੀ ਦਾ ਅਹਿਸਾਸ ਹੋਵੇਗਾ। ਗੱਲ ਜੇਕਰ ਤੁਹਾਡੇ ਬਿਜ਼ਨਸ ਵਪਾਰ ਦੀ ਕਰੀਏ, ਤੁਹਾਡੇ ਕਾਰੋਬਾਰ ਦੀ ਕਰੀਏ, ਨੌਕਰੀ, ਸਿੱਖਿਆ, ਕੈਰੀਅਰ ਦੀ ਕਰੀਏ ਤਾਂ ਦੋਸਤੋ, ਇਹਨਾਂ 7 ਦਿਨਾਂ ਦੇ ਅੰਦਰ ਤੁਹਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਹੈ। ਤੁਹਾਡੀ ਲਾਪਰਵਾਹੀ ਅਤੇ ਦੇਰੀ ਦੇ ਕਾਰਨ ਕੋਈ ਜ਼ਰੂਰੀ ਅਤੇ ਮਹੱਤਵਪੂਰਨ ਕੰਮ ਅਧੂਰੇ ਰਹਿ ਸਕਦੇ ਹਨ, ਇਸ ਲਈ ਲਾਪਰਵਾਹੀ ਬਿਲਕੁਲ ਨਾ ਵਰਤੋ। ਮਾਰਕੀਟਿੰਗ ਅਤੇ ਮੀਡੀਆ ਦੇ ਨਾਲ ਸੰਬੰਧਿਤ ਕੰਮਾਂ ਤੋਂ ਦੂਰੀ ਬਣਾ ਕੇ ਰੱਖੋ। ਜ਼ਿਆਦਾਤਰ ਕੰਮ ਘਰ 'ਤੇ ਹੀ ਸੰਪੂਰਨ ਕਰੋਗੇ ਤਾਂ ਠੀਕ ਰਹੇਗਾ ਤੁਹਾਡੇ ਲਈ। ਨਾਲ ਹੀ ਨਾਲ ਵਪਾਰ ਵਿੱਚ ਇਹਨਾਂ 7 ਦਿਨਾਂ ਵਿੱਚ ਤੁਸੀਂ ਦੇਖੋਗੇ ਮੁਨਾਫੇ ਦੇ ਕਈ ਯੋਗ ਹਨ। ਵੱਡਾ ਮੁਨਾਫਾ ਵਪਾਰ ਵਿੱਚ ਇਸ ਸਮੇਂ ਦਿਖ ਰਿਹਾ ਹੈ। ਸਮਾਂ ਬੜਾ ਹੀ ਪਰਿਵਰਤਨਸ਼ੀਲ ਹੈ। ਵੱਡੀ ਤਬਦੀਲੀ ਹੋਵੇਗੀ, ਮੁਨਾਫਾ ਹੋਵੇਗਾ ਤੁਹਾਨੂੰ ਇਸ ਸਮੇਂ। ਵਪਾਰ ਵਿੱਚ ਤੁਹਾਡੀਆਂ ਚਰਚਾਵਾਂ ਹੋਣਗੀਆਂ। ਇਹ ਸਮਝੋ ਤੁਸੀਂ ਸਫਲਤਾਵਾਂ ਦੇ ਝੰਡੇ ਗੱਡੋਗੇ। ਵਪਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ ਯੋਗ ਵਿੱਚ ਹੈ। ਬਿਜ਼ਨਸ, ਵਪਾਰ, ਕਾਰੋਬਾਰ ਨੂੰ ਵਧਾਉਣਾ ਚਾਹੁੰਦੇ ਹੋ, ਉਸ ਦੇ ਵੀ ਪ੍ਰਬਲ ਯੋਗ ਹਨ। ਉਸੇ ਲਈ ਇੱਕ ਗੱਲ ਦਾ ਧਿਆਨ ਰੱਖੋ ਕਿ ਭੇਦ ਕਿਸੇ ਨੂੰ ਨਾ ਦਿਓ। ਤੁਸੀਂ ਵਪਾਰ ਨੂੰ ਕਿਸੇ ਤਰ੍ਹਾਂ ਵਧਾਉਣਾ ਚਾਹੁੰਦੇ ਹੋ, ਸ਼ੁਰੂ ਕਰਨਾ ਚਾਹੁੰਦੇ ਹੋ, ਕਦੋਂ ਕਰਨਾ ਚਾਹੁੰਦੇ ਹੋ, ਇਹ ਗੱਲਾਂ ਗੁਪਤ ਰੱਖੋ, ਲੀਕ ਨਾ ਕਰੋ ਇਹਨਾਂ ਗੱਲਾਂ ਨੂੰ, ਨਹੀਂ ਤਾਂ ਤੁਸੀਂ ਵੱਡੇ ਨੁਕਸਾਨ ਵਿੱਚ ਪੈ ਸਕਦੇ ਹੋ, ਤੁਸੀਂ ਪਿੱਛੇ ਵੀ ਰਹਿ ਸਕਦੇ ਹੋ। ਥੋੜ੍ਹਾ ਸਾਵਧਾਨ ਰਹੋ। ਜੇਕਰ ਨੌਕਰੀ ਪੇਸ਼ਾ ਲੋਕਾਂ ਦੀ ਗੱਲ ਕਰੀਏ ਤਾਂ ਸਮਾਂ ਬੜਾ ਅਨੁਕੂਲ ਹੈ। ਤੁਹਾਡੇ ਆਫਿਸ ਵਿੱਚ ਬੌਸ ਅਤੇ ਉੱਚ ਅਧਿਕਾਰੀਆਂ ਦਾ ਸਹਿਯੋਗ ਮਿਲੇਗਾ ਤੁਹਾਨੂੰ, ਤੁਹਾਡੀ ਵਾਹ ਵਾਹ ਹੋਵੇਗੀ, ਤੁਹਾਡਾ ਨਾਮ ਗੂੰਜੇਗਾ, ਪ੍ਰੋਜੈਕਟ ਵਿੱਚ ਸਫਲਤਾਵਾਂ ਮਿਲਣਗੀਆਂ। ਜੇਕਰ ਤੁਹਾਨੂੰ ਕੋਈ ਪ੍ਰੋਜੈਕਟ ਦਿੱਤਾ ਹੈ, ਕੋਈ ਕੰਮ ਦਿੱਤਾ ਹੈ, ਉਹ ਸਮੇਂ ਸਿਰ ਤੁਸੀਂ ਪੂਰਾ ਕਰੋਗੇ ਤਾਂ ਤੁਹਾਡੇ ਨਾਮ ਦੀ ਸ਼ਲਾਘਾ ਹੋਵੇਗੀ। ਇਸ ਨਾਲ ਕੀ ਹੋਵੇਗਾ? ਬੌਸ ਦੀਆਂ ਨਜ਼ਰਾਂ ਵਿੱਚ ਤੁਹਾਡੀ ਹੋਰ ਵੈਲਿਊ ਵਧੇਗੀ। ਜੋ ਤੁਹਾਨੂੰ ਕੰਮ ਦਿੱਤਾ ਜਾਵੇਗਾ ਉਹ 100% ਤੁਸੀਂ ਕਰੋਗੇ ਅਤੇ ਇਸ ਨਾਲ ਕੀ ਹੋਵੇਗਾ ਕਿ ਤੁਹਾਡੀ ਪ੍ਰਮੋਸ਼ਨ ਵੀ ਇਹ ਗੱਲਾਂ ਸਹਾਇਕ ਰਹਿਣਗੀਆਂ। ਜੇਕਰ ਜੋ ਲੋਕ ਨੌਕਰੀ ਕਰ ਰਹੇ ਹਨ, ਸਥਾਨ ਤਬਦੀਲੀ ਨੂੰ ਲੈ ਕੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰ ਰਹੇ ਹਨ, ਤਾਂ ਇਸ ਸਮੇਂ ਸਥਾਨ ਤਬਦੀਲੀ ਵੀ ਹੋਵੇਗੀ। ਜੋ ਲੋਕ ਨੌਕਰੀ ਕਰ ਰਹੇ ਹਨ, ਸਥਾਨ ਤਬਦੀਲੀ ਚਾਹੁੰਦੇ ਹਨ, ਜੋ ਲੋਕ ਮੁਕਾਬਲੇ ਦੀ ਪ੍ਰੀਖਿਆ ਰਾਹੀਂ ਨੌਕਰੀ ਪ੍ਰਾਪਤ ਕਰਨ ਦੀ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਸਮਾਂ ਬੜਾ ਚੰਗਾ ਹੈ। ਮੁਕਾਬਲੇ ਦੀ ਪ੍ਰੀਖਿਆਵਾਂ ਰਾਹੀਂ, ਇੰਟਰਵਿਊ ਦੇ ਮਾਧਿਅਮ ਰਾਹੀਂ ਤੁਹਾਨੂੰ ਚੰਗੀ ਨੌਕਰੀ ਮਿਲਣ ਦੇ ਵੀ ਪੂਰੇ ਯੋਗ ਹਨ। ਚੰਗੀ ਨੌਕਰੀ, ਮਨਚਾਹੀ ਨੌਕਰੀ ਚੰਗੀ ਤਨਖਾਹ ਨਾਲ ਤੁਹਾਨੂੰ ਮਿਲੇ। ਚਿੰਤਾ ਨਾ ਹੋਵੇ, ਕੋਸ਼ਿਸ਼ ਜਾਰੀ ਰੱਖੋ। ਨਾਲ ਹੀ ਨਾਲ ਤੁਸੀਂ ਇੱਕ ਗੱਲ ਦਾ ਹੋਰ ਧਿਆਨ ਰੱਖੋ ਕਿ ਤੁਸੀਂ ਵਿਦੇਸ਼ ਜਾਣ ਦਾ ਕੋਈ ਸੁਪਨਾ ਦੇਖ ਰਹੇ ਹੋ ਤਾਂ ਇਹਨਾਂ 7 ਦਿਨਾਂ ਵਿੱਚ ਤੁਸੀਂ ਥੋੜ੍ਹਾ ਵਿਦੇਸ਼ ਜਾਣ ਨੂੰ ਲੈ ਕੇ ਗੱਲ ਨੂੰ ਟਾਲੋ। ਕੋਸ਼ਿਸ਼ ਕਰੋ ਇਸ ਹਫ਼ਤੇ ਨਾ ਜਾ ਕੇ, ਇਹਨਾਂ 7 ਦਿਨਾਂ ਵਿੱਚ ਨਾ ਜਾ ਕੇ ਅਗਲੇ 7 ਦਿਨਾਂ ਵਿੱਚ ਜਾਂ ਅਗਲੇ ਕੁਝ ਸਮੇਂ ਵਿੱਚ ਵਿਦੇਸ਼ ਜਾਣ ਦਾ ਪ੍ਰੋਗਰਾਮ ਬਣਾਓ, ਕਿਉਂਕਿ ਇਹ ਜੋ ਸਮਾਂ ਹੈ ਤੁਹਾਡੇ ਲਈ ਕੁਝ ਅਜਿਹੇ ਸੰਕੇਤ ਦੇ ਰਿਹਾ ਹੈ ਕਿ ਤੁਸੀਂ ਵਿਦੇਸ਼ ਨਾ ਜਾਓ, ਅਜੇ ਚੰਗਾ ਰਹੇਗਾ ਤੁਹਾਡੇ ਲਈ। ਨਾਲ ਹੀ ਬਿਲਡਰ, ਪ੍ਰਾਪਰਟੀ ਨਾਲ ਸੰਬੰਧਿਤ ਕਾਰੋਬਾਰੀ ਸਹੀ ਮੁਨਾਫਾ ਕਮਾਉਣਗੇ। ਇੱਕ ਗੱਲ ਦਾ ਧਿਆਨ ਰੱਖੋ, ਮਹੱਤਵਪੂਰਨ ਫਾਈਲਾਂ, ਦਸਤਾਵੇਜ਼ਾਂ ਨੂੰ ਸੰਭਾਲ ਕੇ ਰੱਖੋ। ਉਹਨਾਂ ਦੇ ਗੁਆਚਣ ਦਾ ਜਾਂ ਚੋਰੀ ਹੋਣ ਦਾ ਡਰ ਹੈ। ਆਮਦਨ ਦੇ ਨਵੇਂ-ਨਵੇਂ ਸਰੋਤ ਬਣਨਗੇ, ਉਹਨਾਂ ਦਾ ਕਿਸੇ ਤਰ੍ਹਾਂ ਲਾਭ ਉਠਾਉਣਾ ਹੈ। ਉਹਨਾਂ ਸਰੋਤਾਂ ਦਾ ਇਹ ਤੁਹਾਡੇ ਉੱਪਰ ਨਿਰਭਰ ਕਰਦਾ ਹੈ। ਜੋ ਲੋਕ ਕਾਨੂੰਨੀ ਪੜ੍ਹਾਈ ਕਰ ਰਹੇ ਹਨ, ਉਹਨਾਂ ਲਈ ਸਮਾਂ ਬੜਾ ਅਨੁਕੂਲ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਸਫਲਤਾਵਾਂ ਤੁਹਾਨੂੰ ਮਿਲਣਗੀਆਂ। ਆਰਥਿਕ ਦ੍ਰਿਸ਼ਟੀ ਤੋਂ ਵੀ ਸਮਾਂ ਚੰਗਾ ਹੈ। ਇਸ ਸਮੇਂ ਨੌਕਰੀ ਵਿੱਚ ਪ੍ਰਮੋਸ਼ਨ ਦੇ ਯੋਗ ਹਨ। ਬਿਜ਼ਨਸ, ਵਪਾਰ, ਕਾਰੋਬਾਰ ਵਿੱਚ ਤਰੱਕੀ ਦੇ ਯੋਗ ਹਨ। ਰੁਕਿਆ ਹੋਇਆ ਪੈਸਾ ਤੁਹਾਨੂੰ ਮਿਲੇਗਾ। ਆਰਥਿਕ ਦ੍ਰਿਸ਼ਟੀ ਤੋਂ ਸਮਾਂ ਬੜਾ ਅਨੁਕੂਲ ਹੈ, ਚਿੰਤਾ ਨਾ ਕਰੋ। ਆਰਥਿਕ ਦ੍ਰਿਸ਼ਟੀ ਤੋਂ ਖੁਦ ਦੇਖੋਗੇ ਕਿ ਇਹਨਾਂ 7 ਦਿਨਾਂ ਵਿੱਚ ਤੁਹਾਨੂੰ ਵੱਡਾ ਧਨ ਲਾਭ ਹੋਇਆ ਹੈ। ਜੇਕਰ ਸਿਹਤ ਦੀ ਗੱਲ ਕਰੀਏ ਤਾਂ ਬਦਲਦਾ ਮੌਸਮ ਤੁਹਾਡੇ ਲਈ ਮੁਸ਼ਕਲ ਪੈਦਾ ਕਰ ਸਕਦਾ ਹੈ। ਆਪਣੀ ਸਿਹਤ ਨੂੰ ਵਧੀਆ ਰੱਖਣ ਲਈ ਸਭ ਤੋਂ ਪਹਿਲਾਂ ਤਾਂ ਰੋਜ਼ਾਨਾ ਯੋਗ ਪ੍ਰਾਣਾਯਾਮ ਦਾ ਸਹਾਰਾ ਲਓ, ਮੈਡੀਟੇਸ਼ਨ ਕਰੋ, ਸਕਾਰਾਤਮਕ ਸੋਚ ਰੱਖੋ, ਕੁਦਰਤ ਦੇ ਨਾਲ ਕੁਝ ਸਮਾਂ ਬਤੀਤ ਕਰੋ, ਆਯੁਰਵੈਦਿਕ ਚੀਜ਼ਾਂ ਦਾ ਸੇਵਨ ਕਰੋ। ਜੇਕਰ ਤੁਸੀਂ ਕਿਸੇ ਦੇ ਪ੍ਰਤੀ ਸਕਾਰਾਤਮਕ ਸੋਚ ਰੱਖੋਗੇ ਤਾਂ ਤੁਹਾਨੂੰ ਵੀ ਪੋਜ਼ੀਟਿਵ ਰਿਜ਼ਲਟ ਪ੍ਰਾਪਤ ਹੋਣਗੇ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।